ਆ ਜਿਹੜੀਆਂ ਤੁਸੀਂ ਬਜ਼ਾਰਾਂ ਦੇ ਵਿੱਚ ਲੈਣੇ ਹੋ ਜਾ ਕੇ 700 800 ਦੇ ਵਿੱਚ 300 ਰੁਪਏ ਦੇ ਵਿੱਚ ਟੀ-ਸ਼ਰਟ ਦਵਾਂਗੇ ਕੋਈ 3500 ਨਹੀਂ ਲੈਣਾ ਕੋਈ ਇਹਦਾ 2000 ਨਹੀਂ ਲੈਣਾ ਕੋਈ 2200 ਲੈਣਾ ਇਹ ਵੀ ਤੁਹਾਨੂੰ ਦਵਾਂਗੇ 1300 ਰੁਪਏ ਦੇ ਵਿੱਚ ਕਿਹੜਾ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ ਬਿਲਕੁਲ ਡੀਸੈਂਟ ਪੀਸ ਆ ਚੁੱਕੇ ਆ ਕਿ ਸਮਰ ਵਾਸਤੇ ਅੱਪਾ ਤੋਂ ਦੇਣੀ ਹੈਗੀ 500 ਵਾਲੀ ਪੀਸ ਸਿਰਫ 388 ਰੁਪਏ ਵਿੱਚ ਜਿਹੜਾ ਤੁਸੀਂ 50000 ਦਾ ਕੱਪੜਾ ਲੈਣੇ ਹੋ ਇੱਥੇ 20000 ਦਾ ਜਿਹੜਾ 20000 ਦਾ ਲੈਣਾ ਇੱਥੇ 5000 ਦਾ ਜੇ ਵਾਈਟ ਮਿੱਟੀ ਪਸੰਦ ਕਰਦੇ ਵਾਈਟ ਮਿੱਟੀ ਵੀ ਲੈ ਕੇ ਜਾ ਸਕਦੇ ਹੋ ਕਿੰਨਾ ਸੂਪਰ ਜਿਹਾ ਪੀਸ ਆ ਚੁੱਕਾ ਹੈ ਮਾਰੇ 2250 ਕੱਟ ਨਹੀਂ ਦੇਣਾ ਆਪਾਂ ਤੁਹਾਨੂੰ ਦੇਣਾ ਸਿਰਫ 631 ਰੁਪਏ ਵਿੱਚ ਇਹ ਕੋਈ 1200 2015 1500 ਨਹੀਂ ਇਹ ਤੁਹਾਨੂੰ 6 600 700 ਦੇ ਵਿੱਚ ਦੇਣੇ ਆ ਖਾਸ ਬਾਜੀ ਦੇ ਵਿੱਚ ਨਾਈਟ ਸੂਟ ਆ ਵੀ ਤੁਸੀਂ ਲੈ ਕੇ ਜਾ ਸਕਦੇ ਆ ਰੇਟ ਇਹਦਾ ਚੈੱਕ ਕਰ ਲਓ 500 ਤੇ 31 ਰੁਪਏ ਦੇ ਵਿੱਚ ਇੰਨਾ ਸੋਹਣਾ ਪੀਸ ਆ ਚੁੱਕਾ ਬਿਲਕੁਲ ਲੌਂਗ ਦੇ ਵਿੱਚ ਆ ਚੁੱਕਾ ਨਾ ਕਿੰਨੇ ਕਿਨੇ ਸੋਹਣੇ ਆਰਟੀਕਲ ਆ ਦੇਖੋ ਫੁੱਲ ਬਾਜੂ ਆ ਚੁੱਕੀ ਹੈ ਕਿ ਡੀਐਨਆ ਪੀਸ ਆ ਚੁੱਕਾ ਹੈ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1400 ਤੇ 6 ਰੁਪਏ ਵਿੱਚ ਹੈਵੀ ਦੇ ਵਿੱਚ ਟਰੈਕਸੂਟ ਵੀ ਆ ਚੁੱਕੇ ਆ ਜਿਹੜੇ ਬਾਜ਼ਾਰ 'ਚ ਨਾ 3-3000 ਰੁਪਿਆ ਇੱਥੇ 1100 1200 ਰੁਪਏ ਦੇ ਵਿੱਚ ਟਰੈਕਸੂਟ ਮਿਲ ਜਣੇ ਆ ਮਾਡਲ ਤੁਹਾਨੂੰ ਮਿਲ ਜਣਾ ਦੇਖੋ ਜਿਵੇਂ ਨਾ ਥਾਰ ਗੱਡੀ ਸਹੀ ਹੁੰਦੀ ਐਦਾਂ ਦੇ ਸ਼ੂ ਇੱਥੇ ਤੁਹਾਨੂੰ ਮਿਲ ਜਣੇ ਹੈਗੇ ਆ ਸੋਚ ਸਕਦੇ ਹੋ 1000 ਤੇ ਮੈਨੂੰ ਇਹਦਾ ਰੇਟ ਕੀ ਆ ਰੇਟ ਦਾ ਹੈਗਾ 5000 ਬਾਜ਼ਾਰ 'ਚ ਕੋਈ 6000 ਮੰਗਦਾ ਕੋਈ 6500 ਮੰਗਦਾ ਸਾਡ 900 ਤੇ 38 ਰੁਪਏ ਦੇ ਵਿੱਚ ਦੇ ਲੈਣਾ ਚਾਹੇ ਮਾਮਿਆਂ ਨੂੰ ਕਹਿੰਦੇ ਸਾਡੇ ਲਈ ਜੀ ਆਉਂਦੇ ਹੋ ਸ਼ੂ ਲਿਆਇਓ ਕਾਦੇ ਮੰਗਾਉਣੇ ਵੀ ਤੁਸੀਂ ਜੇ ਤੁਹਾਨੂੰ ਚੀਜ਼ਾਂ ਸਾਰੀਆਂ ਇੱਥੇ ਮਿਲ ਜੰਦੀਆਂ ਦੇਖੋ ਦੇਖੋ ਬੱਚਿਆਂ ਦੇ ਲਈ ਵੀ ਸ਼ੂ ਇੱਥੇ ਆ ਚੁੱਕੇ ਆ 100 ਰੁਪਏ ਤੋਂ ਵੈਸੇ ਇੱਥੇ ਸ਼ੂ 60 ਹੋ ਜਾਂਦਾ ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ ਲਓ ਜੀ ਅੱਜ ਕੁੜੀਆਂ ਨੂੰ ਖੁਸ਼ ਕਰਦੇ ਆਂਗੇ ਜਿਹੜੀ ਬਜ਼ਾਰਾਂ 'ਚ ਹੁੰਦੀ ਲੁੱਟ ਉਹ ਵੀ ਬੰਦ ਕਰਦੇ ਆਂਗੇ ਵੱਡਾ ਦੀਪੋਹ ਲਿਆਂਦੇ ਬਹੁਤ ਸੋਹਣੇ ਸੋਹਣੇ ਕੱਪੜੇ ਰੇਟ ਕਰਤੇ ਬਜ਼ਾਰ ਵਾਲੋ ਤਿੰਨ ਤਿੰਨ ਗੁਣਾ ਘੱਟ ਆਹ ਜਿਹੜੀਆਂ ਤੁਸੀਂ ਬਜ਼ਾਰਾਂ ਦੇ ਵਿੱਚ ਲੈਣਿਓ ਜਾ ਕੇ 700 800 ਦੇ ਵਿੱਚ 300 ਰੁਪਏ ਦੇ ਵਿੱਚ ਟੀ-ਸ਼ਰਟ ਦਵਾਂਗੇ ਫਰੌਕ ਸੂਟ ਆ ਗਏ ਆ ਦੇਖੋ ਫਰੌਕਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ ਤੁਸੀਂ ਇੱਥੋਂ ਟੌਪ ਲੈਣੇ ਆ ਟੌਪਰ ਦੇ ਵਿੱਚ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ ਤੁਸੀਂ ਲੈਣਾ ਹੈਗਾ ਕੋਟ ਸੈੱਟ ਆ ਦੇਖੋ ਬੜੇ ਡਿਜ਼ਾਈਨਰ ਕੋਟ ਸੈਟ ਆ ਗਏ ਆ ਜਿਹੜੇ 3-3000 4-4000 ਬਜਾਰਾਂ 'ਚ ਪਰ ਇੱਥੇ ਤੁਸੀਂ 1200 1500 ਦੇ ਵਿੱਚ ਇਦਾਂ ਦੇ ਡਿਜ਼ਾਈਨ ਦੇ ਦੇਜਾਂਗੇ ਤੁਸੀਂ ਲੈਣੇ ਆ ਲੌਂਗ ਕੋਟ ਤੇ ਆ ਦੇਖੋ ਬੜੇ ਸੋਹਣੇ ਡਿਜ਼ਾਈਨ ਹੈਗੇ ਆ ਕੋਈ 3500 ਨਹੀਂ ਲੈਣਾ ਕੋਈ ਇਹਦਾ 2000 ਨਹੀਂ ਲੈਣਾ ਕੋਈ 2200 ਨਹੀਂ ਲੈਣਾ ਇਹ ਵੀ ਤੁਹਾਨੂੰ ਦਵਾਂਗੇ 1300 ਰੁਪਏ ਦੇ ਵਿੱਚ ਦੇ ਕਰੋ ਬਾਜੀ ਬਿਹਾਲੀ ਵਾਲਾ ਬੰਮਰੀ ਹੈਗੀ ਇਹ ਮਾਰੇ ਪਲਾਜ ਸੂਟ ਨਵੇਂ ਆਏ ਆ ਉਹ ਵਾਲਾ ਬੰਮ ਦਿਖਾਉਣੇ ਪਏ ਆਪਾਂ ਦੇਖੋ ਕਿਨੇ ਕਿਨੇ ਸੋਨੇ ਪਲਾਜ ਸੂਟ ਆ ਚੁੱਕੇ ਬਾਜੀ अच्छा ਇਹਦੇ ਵਿੱਚ ਸਾਰੇ ਜੋ ਤੁਸੀਂ ਆ ਫੋਟੋਆਂ ਦਿਖਾਉਂਗੇ ਸਾਰੇ ਡਿਜ਼ਾਈਨ ਮਿਲ ਜਾਣਗੇ ਜਿਹਦੇ ਚਾਹ। ਜੋ ਜਿੰਨੇ ਚਾਹੀਦੇ ਮਿਲ ਜਊਗਾ ਇਹਦੇ ਚ। ਇਹ ਤਾਂ ਮਾਡਲਾਂ ਐਕਟਰ ਨਹੀਂ ਵਾਲੀਆਂ ਫੋਟੋਆਂ ਆ। ਮਤਲਬ ਆਮ ਪਿੰਡਾਂ ਦੀਆਂ ਸ਼ਹਿਰਾਂ ਦੀਆਂ ਕੁੜੀਆਂ ਦੇ ਕੱਪੜੇ ਤੁਸੀਂ ਪਵਾ ਦਿਓਗੇ। ਹਾਂਜੀ ਉਹ ਵੀ ਆਪਾਂ ਮਾਡਲ ਬਣਾਣੀ ਆ ਵਧੀਆ ਵਧੀਆ। ਤੇ ਇਹ ਤਾਂ ਹੁਣੇ ਬੜੇ ਰੇਟ ਮਹਿੰਗੇ ਆ। ਦੇਖੋ ਕਿੰਨੀ ਸੋਹਣੀ ਫੋਟੋ ਆ। ਜਿੰਨੀ ਸੋਹਣੀ ਫੋਟੋ ਉਨਾ ਹੀ ਰੇਟ ਹੈ 3500 4000। ਇਦਾਂ ਬਜ਼ਾਰਾਂ ਦੇ ਵਿੱਚ ਦਿੰਦੇ ਆ ਨਾ। ਵੱਡਾ ਦੀਪੂ ਨੇ ਕੀ ਰੇਟ ਕਰ ਦਿੱਤਾ ਹੈਗਾ। ਨਹੀਂ ਸਾਕੋ 500 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਪਲਾਜੋ ਸੂਟ ਕਿਦੀ ਟੀ-ਸ਼ਰਟ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ ਬਿਲਕੁਲ ਡੀਸੈਂਟ ਪੀਸ ਆ ਚੁੱਕਿਆ ਹੈ ਕਿ ਸਮਰ ਵਾਸਤੇ ਅੱਪਾ ਤੁਹਾਨੂੰ ਦੇਣੀ ਹੈਗੀ 500 ਵਾਲੇ ਪੀਸ ਸਿਰਫ 388 ਰੁਪਏ ਵਿੱਚ ਕਲਰ ਤੁਹਾਨੂੰ ਹਰ ਤਰ੍ਹਾਂ ਦੇ ਮਿਲਣੇ ਹੈਗੇ ਕਲਰ ਲਾਈਟ ਵੀ ਹੈ ਕਲਰ ਡਾਰਕ ਵੀ ਹੈ ਸਾਈਜ਼ ਵੀ ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਦੇ ਮਿਲ ਜਾਣੇ ਹੈਗੇ ਜੀ ਠੀਕ ਹੈ ਜੀ ਪਸੰਦ ਕਰ ਤੁਸੀਂ ਇੱਥੋਂ ਲੈ ਕੇ ਜਾ ਸਾ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਤਾਂ ਅੱਗੇ ਦਾ ਕੰਮ ਕੀਤਾ ਨਾਲੇ ਤੁਸੀਂ ਚੈੱਕ ਕਰ ਲੋ ਇਹ ਨੋਰਮਲ ਟੀ-ਸ਼ਰਟ ਆਣੀ ਹੈਗੀ ਆ ਦੇਖੋ ਬਾਹਰ ਇਹਦੇ ਵਿੱਚ ਸਾਈਜ਼ ਦੇਖੋ ਲੌਂਗ ਇਹਦੇ ਵਿੱਚ ਸਾਈਜ਼ ਬਣਾ ਦਿੱਤੇ ਹੈਗੇ ਆ ਇਹਦੇ ਵਿੱਚ ਹਰ ਤਰ੍ਹਾਂ ਦੇ ਤੁਹਾਨੂੰ ਰੰਗ ਦਾ ਮਿਲਣੇ ਆ ਪਰ ਰੇਟ ਤੁਸੀਂ ਚੈੱਕ ਕਰਿਓ ਬੜੇ ਘੱਟ ਰੇਟ ਹੈਗੇ ਆ ਤੁਹਾਡੇ ਵੀਜ਼ੇ ਲੱਗੀ ਜਾਂਦੇ ਤੁਸੀਂ ਕੈਨੇਡਾ ਅਮਰੀਕਾ ਇੰਗਲੈਂਡ ਜਾਣਾ ਸਟੂਡੈਂਟ ਵੀਜ਼ਾ ਲਵਾ ਕੇ ਇੱਥੇ ਆ ਜਾਓ ਬਾਜ਼ਾਰ ਨਾਲੋਂ ਅੱਧੇ ਨਾਲ ਵੀ ਘੱਟ ਜਿਹੜਾ ਤੁਸੀਂ 50000 ਦਾ ਕੱਪੜਾ ਲੈਣੇ ਹੋ ਇੱਥੇ 20000 ਦਾ ਜਿਹੜਾ 20000 ਦਾ ਲੈਣਾ ਇ ਬੜੇ ਸੋਹਣੇ ਸੋਹਣੇ ਡਿਜ਼ਾਈਨ ਇੱਥੇ ਆਏ ਆ ਬਾਈ ਅੱਜ ਦਿਖਾਈ ਆਓ ਵੈਰਾਈਟੀਆਂ ਆ ਦੇਖੋ ਭਾਈ ਮਿੰਡੀਆਂ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਐ ਅਗਲਾ ਸੋਹਣਾ ਚ ਕੱਲੇ ਮੈਣੇ ਆ ਗਿਆ ਅਗਲਾ ਤੁਹਾਨੂੰ ਸਾਈਜ਼ ਮੈਣੇ ਆ ਗਿਆ ਪਸੰਦ ਥੋੜੀ ਹੈ ਕਿ ਕੋਈ 612 ਦੀਆਂ ਕੋਈ 500 ਪਿਆ ਦੀ ਕੋਈ 700 ਦੀ ਕੋਈ 800 ਦੀ ਹਜ਼ਾਰ ਦੀ ਤੁਸੀਂ ਆਪਣੀ ਚੋਅ ਅਕੋਰਡਿੰਗ ਲੈ ਕੇ ਜਾ ਸਕਦੇ ਹੋ ਹਰ ਤਰ੍ਹਾਂ ਦੇ ਵਿੱਚ ਰੰਗਾਂ ਮਿਲਣੀਆਂ ਕਿ ਦੇਖੋ ਕਿੰਨੇ ਕਿੰਨੇ ਅਗਲੇ ਦੇ ਵਿੱਚ ਡੀਸੈਂਟ ਪੀਸ ਆ ਨੇਖ ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ ਪ੍ਰਿੰਟ ਬਹੁਤ ਸੋਹਣੇ-ਸੋਹਣੇ ਭਾਈ ਵਿੱਚ ਆ ਚੁੱਕੇ ਇਹਦੇ ਜੀ ਆ ਵੀ ਤੁਸੀਂ ਦੇਖੋ ਚਾਹੇ ਤੁਸੀਂ ਕੁਰਤੇ ਲੈਣ ਹਰ ਇੱਕ ਤਰ੍ਹਾਂ ਦੀ ਇਹਦੇ ਵਿੱਚ ਵੈਰਾਈਟੀ ਮਿਲ ਜਾਣੀ ਹੈ ਕੋਟ ਸੈਟ ਦੇ ਵਿੱਚ ਵੀ ਬਹੁਤ ਸੋਹਣੇ ਡਿਜ਼ਾਈਨ ਆ ਬਹੁਤ ਜਿਆਦੇ ਰੰਗ ਆ ਇਹਦੇ ਵਿੱਚ ਵੀ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਲੋ ਬਹੁਤ سارے ਤੁਹਾਡੇ ਫਾਇਦੇ ਕਰਨੇ ਆ ਜੇ ਵਾਈਟ ਮਿੱਟੀ ਪਸੰਦ ਕਰਦੇ ਵਾਈਟ ਮਿੱਟੀ ਵੀ ਲੈ ਕੇ ਜਾ ਸਕਦੇ ਹੋ ਕਿੰਨਾ ਸੋਪਰ ਜਿਹਾ ਪੀਸ ਆ ਚੁੱਕਾ ਹੈ ਮਾਰੇ 2250 ਕਟਿੰਗ ਦੇਣਾ ਆਪਾਂ ਤੁਹਾਨੂੰ ਦੇਣਾ ਸਿਰਫ 631 ਰੁਪਏ ਵਿੱਚ ਦੇਖੋ ਇੱਥੇ ਮੱਥਾ ਦੇ ਕੇ ਟਿੱਕਾ ਨਹੀਂ ਲਾਉਣਾ ਹਰ ਇੱਕ ਦੇ ਉੱਤੇ ਰੇਟ ਲੱਗਾ 631 ਰੁਪਏ ਆ ਤੁਸੀਂ ਦੇਖੋ ਬੜਾ ਸੋਹਣਾ ਐਨੇ ਦੀ ਬਾਜ਼ਾਰ 'ਚ ਕਿਸੇ ਦੀ ਸਟਿਚਿੰਗ ਨਹੀਂ ਨਹੀਂ ਜਿੰਨੇ ਦਾ ਸੀ ਤੁਹਾਨੂੰ ਬਣਿਆ ਬਣਾਇਆ ਦੇ ਰਹੇ ਆ ਆ ਦੇਖੋ ਕੁਰਤੇ ਆ ਚੁੱਕੇ ਬਹੁਤ ਸੋਹਣੇ ਸੋਹਣੇ ਆ ਚੁੱਕੇ ਖੋਲੜ ਵਾਲੇ ਕੁਰਤੇ ਆ ਚੁੱਕੇ ਤੁਸੀਂ ਲੈ ਗੀਨੇ ਆਪਣਾ ਜੈ ਗੀਨੇ ਆਪਣਾ ਜੀਨੇ ਤੁਸੀਂ ਮਰਜੀ ਪਾ ਸਕਦੇ ਹੈਗੇ 594 ਸ਼ੁਰੂ ਤੇ ਪਸੰਦ ਤੁਹਾਡੀ ਹੈ ਗਿਆ ਸਾਈਜ ਵੱਖੋ ਵੱਖਰੇ ਮੈਨੇ ਹੈ ਗਿਆ ਆਰਟੀਕਲ ਤੁਹਾਨੂੰ ਵੱਖੋ ਵੱਖਰੇ ਮੈਨੇ ਹੈ ਗਿਆ ਬਹੁਤ ਸੋਹਣੇ ਸਮਰਦੇ ਵਿੱਚ ਕਲਰ ਆ ਚੁੱਕੇ ਤੁਹਾਡੇ ਵਾਸਤੇ ਇੱਕੋ ਹੀ ਛੱਤੇ ਹਟਾ ਸਾਰੀ ਵੈਰਾਈਟੀ ਆ ਦੇਖੋ ਜੀ ਨਾਈਟ ਸੂਟ ਵੀ ਆ ਗਏ ਆ ਨਾਈਟ ਸੂਟ ਦਾ ਤੁਸੀਂ ਇਹ ਪ੍ਰੋਪਰ ਸੈੱਟ ਲੈ ਸਕਦੇ ਆ ਸਾਡੇ ਕੋਲ ਠੰਡ ਵਾਲੇ ਕੱਪੜਾ ਸੀਗੇ ਪਰ ਹੁਣ ਗਰਮੀ ਵਾਲੇ ਦੇਖੋ ਮਲਾਈ ਵਰਗਾ ਕੱਪੜਾ ਆ ਇਹਦੇ ਵਿੱਚ ਤੁਸੀਂ ਇਹ ਕੋਈ 1200 2015 1000 ਨਹੀਂ ਇਹ ਸਾਨੂੰ 6 600 700 700 ਦੇ ਵਿੱਚ ਦੇਣੇ ਆ ਜੇ ਤੁਸੀਂ ਲੈਣੇ ਹੈਗੇ ਆ ਦੇਖੋ ਹਾਫ ਬਾਜੀ ਦੇ ਵਿੱਚ ਨਾਈਟ ਸੂਟ ਆ ਵੀ ਤੁਸੀਂ ਲੈ ਕੇ ਜਾ ਸਕਦੇ ਆ ਰੇਟ ਇਹਦਾ ਚੈੱਕ ਕਰ ਲਓ 500 ਤੇ 31 ਰੁਪਏ ਦੇ ਵਿੱਚ ਇੱਥੇ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਹੋਰ ਬਹੁਤ ਚੀਜ਼ਾਂ ਮਿਲ ਜਾਣਗੀਆਂ ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾਇਆ ਜਾਂਦਾ ਆ ਦੇਖੋ ਲੋਰ ਵੀ ਕਿਨੇ ਕਿੰਟਰੀ ਆ ਚੁੱਕੇ ਹੈਗੇ ਜੇ ਤੁਸੀਂ ਮਰਜੀ ਐਕਸਰਸਾਈਜ਼ ਕਰ ਸਕਦੇ ਹੈਗੇ ਘਰ ਪਾ ਸਕਦੇ ਹੈਗੇ ਜਿਮਿੰਗ ਕਰਨ ਜਿਮਿੰਗ ਕਰ ਸਕਦੇ ਹੈਗੇ ਇਹ ਚ ਹਰ ਤਰ੍ਹਾਂ ਦੇ ਸਾਈਟ ਹਰ ਤਰ੍ਹਾਂ ਦੇ ਵਿੱਚ ਆਰਟੀਕਲ ਮਿਲਣੇ ਕਿ ਸਕੋ 205 ਤੋਂ ਪਹਿਲੇ ਸ਼ੁਰੂ ਹੋਏ ਨੇ ਡਿਪੂ ਵਿੱਚ ਜੀ ਆ ਵੀ ਭਾਈ ਜੀ ਆ ਕੀ ਚੀਜ਼ ਹੈਗੀ ਆ ਇਹ ਭਾਜੀ ਮੀਡੀਆ ਆ ਗਈਆਂ ਜੀ ਫੈਂਸੀ ਅੱਛਾ ਫੈਂਸੀ ਮੀਡੀਆ ਵੀ ਹੈਗੇ ਆਪਣੇ ਹਾਂ ਸਾਰੇ ਮੀਡੀਆ ਬਹੁਤ ਸੋਹਣੇ ਸੋਹਣੇ ਆਰਟੀਕਲ ਹੈਗੇ ਇਹ ਚ ਬਹੁ ਹਲਕੇ ਹਲਕੇ ਰੰਗ ਆ ਗਏ ਆ ਫਾਇਦੇ ਬਹੁਤ ਜ਼ਿਆਦਾ ਆ ਰੇਟ ਬਹੁਤ ਘਟਾ ਆ ਦੇਖੋ ਕਿੰਨਾ ਥੋੜਾ ਪੀਸ ਆ ਚੁੱਕਾ ਬਿਲਕੁਲ ਲੌਂਗ ਦੇ ਵਿੱਚ ਆ ਚੁੱਕਾ ਨਾ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਦੇਖੋ ਫੁੱਲ ਬਾਜੂ ਆ ਚੁੱਕੀ ਹੈ ਕਿ ਡਿਜ਼ਾਈਨਰ ਪੀਸ ਆ ਚੁੱਕਾ ਹੈ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1400 ਤੇ 6 ਰੁਪਏ ਵਿੱਚ ਆ ਵੀ ਤੁਸੀਂ ਚੈੱਕ ਕਰ ਲਓ ਜੀ ਟਰੈਕ ਸੂਟ ਹੈਵੀ ਦੇ ਵਿੱਚ ਟਰੈਕ ਸੂਟ ਵੀ ਆ ਚੁੱਕੇ ਆ ਜਿਹੜੇ ਬਾਜ਼ਾਰ 'ਚ ਇਹਦਾ 3-3000 ਰੁਪਿਆ ਇੱਥੇ 1100-1200 ਰੁਪਏ ਦੇ ਵਿੱਚ ਟਰੈਕ ਸੂਟ ਮਿਲ ਜਾਣੇ ਆ ਦੇਖੋ ਕਿੰਨੇ ਸੋਹਣੇ ਕਲਰ ਆ ਤੁਸੀਂ ਗ੍ਰੇ ਲੈ ਜਾਓ ਤੁਸੀਂ ਬ੍ਰਾਊਨ ਲੈ ਜਾਓ ਤੁਸੀਂ ਪਰਪਲ ਲੈ ਜਾਓ ਜਿਹੜਾ ਮਰਜ਼ੀ ਇਹਦੇ ਵਿੱਚ ਕਲਰ ਵੀ ਲੈ ਕੇ ਜਾ ਸਕਦੇ ਆ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ ਦੇਖੋ 1244 ਚ ਕਿੰਨੇ ਕਿੰਨੇ ਅਲੱਗ-ਅ ਹੁਣ ਤੁਸੀਂ ਆ ਜੀਨ ਦੀਆਂ ਪੈਂਟਾਂ ਚੈੱਕ ਕਰ ਲਓ ਤੁਸੀਂ ਕਟੀਆਂ ਫਟੀਆਂ ਲੈਣੀਆਂ ਤੁਸੀਂ ਬੂਟ ਕੱਟ ਲੈਣੀਆਂ ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਤਾਂ ਹੈਗੇ ਹੈਗੇ ਆ ਇਹਦੇ ਵਿੱਚ ਹਰ ਤਰ੍ਹਾਂ ਦੀ ਫਿਟਿੰਗ ਦੇ ਨਾਲ ਤੁਹਾਨੂੰ ਮਿਲ ਜਣੇ ਦੇਖੋ ਤੁਸੀਂ ਥੋੜੀ ਜਿਹਾ ਇਦਾਂ ਦੀ ਪਸੰਦ ਕਰਦੇ ਹੋ ਤੇ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਤੁਸੀਂ ਬਲੈਕ ਬਲੂ ਲਾਈਟ ਡਾਰਕ ਜਿਹੜਾ ਮਰਜੀ ਕਲਰ ਲੈ ਸਕਦੇ ਹੋ ਤੁਸੀਂ ਲੌਂਗ ਕੋਟ ਪਸੰਦ ਕਰਦੇ ਹੋ ਲੌਂਗ ਕੋਟ ਵੀ ਲੈ ਕੇ ਜਾ ਸਕਦੇ ਹੋ ਰਾਣੀਆਂ ਮਹਾਰਾਣੀਆਂ ਵਾਲੇ ਕੋਟ ਆ ਗਏ ਤੁਹਾਡੇ ਵਾਸਤੇ ਬਹੁਤ ਸੋਹਣੇ ਇਹ ਕਿਹਦੇ ਲੌਂਗ ਵੀ ਹੈਗੇ ਆ ਸ਼ਾਰਟ ਵੀ ਹੈਗੇ ਆ ਤੁਸੀਂ ਹਰ ਤਰ੍ਹਾਂ ਦੇ ਵਿੱਚ ਵੈਰਾਈਟੀ ਲੈ ਕੇ ਜਾ ਸਕਦੇ ਕਲਰ ਐਂਡ ਸੁਪਰ ਸੁਪਰ ਆ ਚੁੱਕੇ ਆ ਕਿ ਤੁਸੀਂ ਆਪ ਹੋਣਾ ਕਨਫਿਊਜ਼ ਕਿਹੜਾ ਲਈਏ ਕਿਹੜਾ ਛੱਡ ਕੇ ਜਾਈਏ ਦੇਖੋ ਜੀ ਕੱਪੜਿਆਂ ਨਾਲ ਨਾਲ ਸਾਡੇ ਕੋਲ ਪੰਜਾਬੀ ਜੁੱਤੀਆਂ ਦੇ ਵਿੱਚ ਡਿਜ਼ਾਈਨ ਕਿੰਨੇ ਆ ਇਹਦੇ ਰੰਗ ਤਾਂ ਬਹੁਤ سارے ਹੈਗੇ ਆ ਬਾਜ਼ਾਰ 'ਚ 2-2000 ਰੁਪਏ ਇੱਥੇ 400-500 ਤੋਂ ਸ਼ੁਰੂ ਆ ਆ ਦੇਖ ਲਓ ਬਹੁਤ ਸਾਰੀ ਪਰਹਮਾਰ ਹੈਗੀ ਆ ਸਾਈਜ਼ ਹਰ ਤਰ੍ਹਾਂ ਦੇ ਮਿਲ ਜਣੇ ਆ ਬੱਚਿਆਂ ਦੇ ਲਈ ਮਿਲ ਜੂ ਵੱਡਿਆਂ ਲਈ ਮਿਲ ਜੂ ਮਿਡਲ ਲਈ ਮਿਲ ਜੂ ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਲੈਣੇ ਆ ਤੁਸੀਂ ਲਹਿੰਗਾ ਨਾਲ ਤੁਸੀਂ ਸ਼ਰਾਰੇ ਸੂਟਾਂ ਬੱਚਿਆਂ ਦੇ ਲਈ ਵੀ ਪਾਰਟੀ ਵਿੱਚ ਕਿੰਨੇ ਸੋਹਣੇ ਸੋਹਣੇ ਸ਼ੂ ਇੱਥੇ ਆ ਚੁੱਕਿਆ ਇਹ ਵੀ ਤੁਸੀਂ ਚੈੱਕ ਕਰ ਲਓ ਭਾਈ ਜੀ ਰੇਟ ਬਹੁਤ ਜ਼ਿਆਦਾ ਬਾਜ਼ਾਰ ਤੁਸੀਂ 3 3 4 4 ਗੁਣਾ ਰੇਟ ਘੱਟ ਲੈ ਇੱਥੇ ਭਾਈ ਅਸੀਂ ਕੀ ਕਰਦੇ ਹੈਗੇ ਸਾਰਾ ਫਾਇਦਾ ਕਰਨਾ ਹੈਗਾ ਜੀ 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 ਚਾਹੁੰਦੇ ਕਿਸੇ ਇਦਾਂ ਚੀਜ਼ਾਂ ਪਾਉਣੀਆਂ ਪਰ ਮਹਿੰਗੀਆਂ ਮਿਲਦੀਆਂ ਬੱਡੇੜੀਪੁਰ ਮਾਰੇ ਸਾਰੇ ਪਹਵਾਤੀਆਂ ਸਾਥੀਆਂ ਕਰਦੇ ਨੇ ਸਭ ਤੋਂ 200 ਪਿਆਦੇ ਪੰਜਾਬੀ ਜਤੀ ਸ਼ੁਰੂ ਹੋ ਜਾਂਦੀ ਹੈਗੀ ਆ ਚਲੋ ਜੀ ਕੁੜੀਆਂ ਨਾਲ ਨਾਲ ਤੁਸੀਂ ਆ ਦੇਖੋ ਮੁੰਡਿਆਂ ਦੀਆਂ ਵੀ ਦੇਖੋ ਨਾ ਤੁਸੀਂ ਕੋੜਤੇ ਪਿਆਮੇ ਪਾਉਣੇ ਆ ਝਾਤਰੇ ਲਾਉਣੇ ਆ ਤਾਂ ਆ ਦੇਖੋ ਤੁਹਾਡੇ ਲਈ ਵੀ ਪੰਜਾਬੀ ਜੁੱਤੀਆਂ 'ਚ ਬਹੁਤ ਸਾਰੀ ਵੈਰਾਈਟੀ ਆ ਭਾਈ ਜੀ ਸ਼ੂ ਸੈਕਸ਼ਨ ਇਹੀ ਚੀਜ਼ਾਂ 'ਚ ਹੋਰ ਵੀ ਕੁਝ ਹੈਗਾ ਆਪਾਂ ਸੈਪਰੇਟ ਬਣਾ ਦਿੱਤਾ ਵੱਖਰਾ ਕਿਉਂਕਿ ਇੱਥੇ ਜਗ੍ਹਾ ਘੱਟ ਹੋਣਾ ਕਰਕੇ ਆ ਉੱਠਣ ਬੈਠਣ ਨੂੰ ਪ੍ਰੋਬਲਮ ਆਦੀ ਸੀਗੀ ਕਸਟਮਰ ਜ਼ਿਆਦਾ ਹੁੰਦੇ ਚਾ ਨਾ ਇਸਕੇ ਅਪਾ ਸੈਪਰੇਟ ਬਣਾਤਾ ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਉਨੇ ਆ ਦਿਖਾਓ ਜੀ ਲਓ ਵੀ ਆਹ ਨਾ ਸੱਚੀ ਇੰਦਾ ਲਾਦਾ ਜਿੱਦਾਂ ਬੜਾ ਦਿੱਲੀ ਚੰਡੀਗੜ੍ਹ ਜਾਂ ਕਿਸੇ ਬਹੁਤ ਵੱਡੇ ਸ਼ੂ ਦੇ ਸਟੋਰ ਦੇ ਆ ਕੇ ਦੇਖੋ ਬੜਾ ਸੋਹਣਾ ਡਿਜ਼ਾਈਨ ਕੀਤਾ ਤੁਸੀਂ ਇਹਦੇ ਵਿੱਚ ਇਹ ਚੈੱਕ ਕਰ ਲਓ ਹਰ ਇੱਕ ਤਰ੍ਹਾਂ ਦਾ ਮਾਡਲ ਤੁਹਾਨੂੰ ਮਿਲ ਜਣਾ ਦੇਖੋ ਜਿਵੇਂ ਨਾ ਥਾਰ ਗੱਡੀ ਸਹੀ ਹੁੰਦੀ ਐਦਾਂ ਦੇ ਸ਼ੂ ਇੱਥੇ ਤੁਹਾਨੂੰ ਮਿਲ ਜਣੇ ਹੈਗੇ ਆ ਮਤਲਬ ਹਰ ਕਿਸੇ ਨੂੰ ਖੋਸ਼ ਆ ਦੇਖੋ ਤੁਸੀਂ ਸਪੋਰਟਸ ਕਰਦੇ ਹੋ ਤੁਸੀਂ ਐਕਸਰਸਾਈਜ਼ ਕਰਦੇ ਆ ਤੁਸੀਂ ਵਾਕ ਤੇ ਜਾਣਾ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਵੀ ਤੁਸੀਂ ਚੈੱਕ ਕਰ ਲਓ ਮੁੰਡਿਆਂ ਦੀ ਪਹਿਲੀ ਪਸੰਦਿਆ ਰੰਗ ਰੂੰਗੇ ਇਹਦੇ ਵਿੱਚ ਸਾਰੇ ਮਿਲ ਜਾਣੇ ਤੇ ਕੁੜੀਆਂ ਦੇ ਲਈ ਮੁੰਡਿਆਂ ਦੇ ਲਈ ਸਾਰੀ ਵੈਰਾਈਟੀ ਸਪੋਰਟ ਸ਼ੂਜ਼ ਦੇ ਵਿੱਚ ਲੈ ਜਾਓ ਪਾਰਟੀ ਵੇਅਰ ਲੈ ਜਾਓ ਪੰਜਾਬੀ ਜੁੱਤੀਆਂ ਲੈ ਜਾਓ ਆ ਵੀ ਦੇਖੋ ਕਿੰਨਾ ਸੋਹਣਾ ਸ਼ੂ ਹੈਗਾ ਇਹ ਤੁਸੀਂ ਨਾ ਇਤੋਂ ਆ ਕੇ ਆਪਣਾ ਫਾਇਦਾ ਲੈ ਕੇ ਜਾ ਸਕਦੇ ਆ ਹੁਣ ਤੁਸੀਂ ਸੋਚ ਸਕਦੇ ਹੋ ਦੱਸ ਸਾ ਤੇ ਮੈਨੂੰ ਇਹਦਾ ਰੇਟ ਕੀ ਆ ਰੇਟ ਦਾ ਹੈਗਾ 5000 ਬਾਜ਼ਾਰ ਚ ਕੋਈ 6000 ਮੰਗਦਾ ਕੋਈ 6500 ਮੰਗਦਾ ਸਾਡਾ ਰੇਟ ਕੀ ਆ ਦੇਖ ਲਓ 900 ਤੇ 38 ਰੁਪਏ ਦੇ ਵਿੱਚ ਦੇਣਾ 5000 ਵਾਲਾ ਸ਼ੂ 938 ਰੁਪਏ ਦੇ ਵਿੱਚ ਆ ਦੇਖੋ ਪੈਸੇ ਤੁਹਾਡੇ ਬਚਣੇ ਆ ਫਾਇਦਾ ਤੁਹਾਡਾ ਹੋਣਾ ਟੌਰ ਤੁਹਾਡੀ ਨਿਕਲਣੀ ਆ ਆਉਣਾ ਪੈਣਾ ਵੱਡਾ ਡਿੱਪੂ ਦਾ ਦੇਖੋ ਹਰ ਤ ਵਜੀ ਬੜੇ ਸੋਹਣੇ ਸੋਹਣੇ ਮਾਡਲ ਆਵੇਂ ਦੇਖ ਰਿਆਂ ਭਾਜੀ ਹਰ ਤਰ੍ਹਾਂ ਤੁਹਾਨੂੰ ਸ਼ੂ ਮੈਨ ਦੇਖੋ ਕਿੰਨੇ ਕਿੰਨੇ ਸੋਹਣੇ ਸ਼ੂ ਆ ਚੁੱਕੇ ਹੈਗੇ ਆ ਬਿਲਕੁਲ ਲਾਈਟ ਰੇਟ ਵਿੱਚ ਹੈ ਦੇਖਣ ਨੂੰ ਹੈਵੀ ਲੱਗ ਰਿਹਾ ਲਾਈਟ ਰੇਟ ਵਿੱਚ ਤੁਹਾਨੂੰ ਅਲੱਗ-ਅਲੱਗ ਆਰਟੀਕਲ ਮੈਨ ਅਲੱਗ-ਅਲੱਗ ਤੁਹਾਨੂੰ ਸਾਈਜ਼ ਮੈਨ ਤੁਸੀਂ ਬੱਚਿਆਂ ਵਾਸਤੇ ਸ਼ੂ ਲੈਣੇ ਹੈਗੇ ਆ ਤੁਸੀਂ ਲੇਡੀਜ਼ ਵਾਸਤੇ ਲੈਣੇ ਹੈਗੇ ਤੁਸੀਂ ਜੈਂਟਸ ਵਾਸਤੇ ਲੈਣੇ ਤੁਹਾਨੂੰ ਹਰ ਤਰ੍ਹਾਂ ਦੇ ਸ਼ੂ ਇੱਥੇ ਵੱਡਾ ਦੀ ਪੂਜੀ ਇੱਕ ਥਾਂ ਥੱਲੇ ਮਿਲਣੇ ਹੈਗੇ ਆ ਅਸੀਂ ਹੈਨਾ ਹਮੇਸ਼ਾ ਕੈਨੇਡਾ ਅਮਰੀਕਾ ਤਾਏ ਚਾਚੇ ਮਾਮਿਆਂ ਨੂੰ ਕਹਿੰਦੇ ਸਾਡਲੇ ਜੀ ਆਉਂਦੇ ਹੋ ਸ਼ੂ ਲ ਜਾ ਤੁਹਾਨੂੰ ਚੀਜ਼ਾਂ ਸਾਰੀਆਂ ਇੱਥੇ ਮਿਲ ਜਣੀਆਂ ਦੇਖੋ ਮਤਲਬ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਇੱਕੋ ਹੀ ਸ਼ਾਤੇ ਰੱਬ ਦਾ ਵੱਡਾ ਡਿੱਪੂ ਤੇ ਆਓ ਨਿਆਰੇ ਪਾਓ ਆ ਦੇਖੋ ਭਾਜੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਜੇ ਤੁਸੀਂ ਪਾ ਲੈਣਾ ਪੈਣਾ ਤੇ ਹਵਾ ਜੌਰ ਦੇ ਪੈਣਾ ਕਿਉਂਕਿ ਤੁਹਾਡੇ ਵਾਸਤੇ ਸ਼ੂ ਜਾਂ ਟੋਟਰੀ ਆ ਚੁੱਕਿਆ ਹੈ ਕਿ ਡਬਲ ਸ਼ੈਟਰਡ ਆ ਚੁੱਕਿਆ ਹੈ ਗਿਆ ਆ ਕੋਈ 700 ਦਾ ਕੋਈ 800 ਦਾ ਕੋ 2000 ਦੇ ਕੋ 2500 ਦੇ ਕਿ 4-5000 ਤੱਕ ਤੁਹਾਨੂੰ ਲਗ ਲਗੇ ਚ ਵੈਰਾਈਟੀ ਮਿਲ ਜਾਣੀ ਹੈ ਸਾਡੇ ਕੋਲ ਇਹੀ ਵੈਰਾਈਟੀ ਨਹੀਂ ਆ ਦੇਖੋ ਸਾਡੇ ਕੋਲ ਪੂਰੇ ਭਰੇ ਪਏ ਆ ਖਾਨੇ ਵੈਰਾਈਟੀਆਂ ਇੱਧਰ ਤੁਸੀਂ ਆ ਦੇਖੋ ਬੱਚਿਆਂ ਦੇ ਲਈ ਵੀ ਸ਼ੂ ਇੱਥੇ ਆ ਚੁੱਕੇ ਆ 100 ਰੁਪਏ ਤੋਂ ਵੈਸੇ ਇੱਥੇ ਸ਼ੂ ਸਟਾਰਟ ਹੋ ਜਾਂਦਾ ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ ਜਿੱਥੇ ਚੈੱਕ ਕਰ ਲਓ ਉੱਧਰ ਵੀ ਚੈੱਕ ਕਰ ਲਓ ਤੁਸੀਂ ਘਰ ਪਾਉਣ ਲਈ ਲੈਣੇ ਆ ਤੁਸੀਂ ਵਾਕ ਲਈ ਲੈਣੇ ਆ ਤੁਸੀਂ ਡੇਲੀ ਪਾਉਣ ਲਈ ਲੈਣੇ ਆ ਤੁਸੀਂ ਬਾਂਡੇ-ਬੁੰਡੇ ਜਾਣਾ ਤੇ ਆਜੋ ਵੱਡੇ ਫਾਇਦੇ ਇੱਥੇ ਕਰਾਂਗੇ ਆਉਣਾ ਹੈਗਾ ਤੁਸੀਂ ਵੱਡਾ ਡੀਪੂ ਆਜਾ ਚੌਂਕ ਬੰਗਾ ਫੇਸਬੁੱਕ YouTube ਤੇ Instagram ਤੇ ਸਾਡੇ ਪੇਜ ਆ ਉਹਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਓ ਤਾਂ ਜੋ ਕੋਈ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲ ਸਕੇ ਕੈਮਰਾਮੈਨ ਹਮਸੰਧੀ ਨਾਲ ਹਰਦੀਪ ਸਿੰਘ ਅੱਗਰਸਾਨ ਟੀਵੀ ਪੰਗਾ